ਤੇ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਦਿਖਾਵਾਂਗੇ, ਉਹ ਸਾਰੇ ਫਸਟ ਓਨਰ ਆ। ਤੇ ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਪਲੱਸ ਪੁਆਇੰਟ ਹੁੰਦਾ, ਜਿਵੇਂ ਆਪਾਂ ਨੂੰ ਹਰੇਕ ਨੂੰ ਹੁੰਦਾ ਵੀ ਰੇਟ ਜੈਨੂਅਨ ਹੋਣ, ਤੇ ਲਗਭਗ ਜਿਹੜੇ ਬਾਈ ਨੇ ਰੇਟ ਰੱਖੇ ਹੋਏ ਸੀ ਉਹਦੇ ਤੋਂ ਵੀ ਆਪਾਂ ਘਟਾ ਤੇ ਆ ਰੇਟ, ਠੀਕ ਆ। ਹੁਣ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਤੇ ਸਾਰੇ ਟਰੈਕਟਰਾਂ ਦੀ ਜਿਹੜੀ ਡਿਟੇਲ ਆ ਉਹ ਬਾਈ ਤੋਂ ਲੈਣੇ ਆ।
ਲੈ ਵੀ ਆਪਾਂ ਕਰਦੇ ਅੱਜ 2002 ਮਾਡਲ ਤੋਂ ਸਟਾਰਟ। 2002 ਮਾਡਲ 3630 ਨਿਊ ਹਾਲੈਂਡ।
ਜੀ ਬਾਈ।
2,80,000 ਰੁਪਏ ਡਿਮਾਂਡ ਹੈ ਇਹਦੀ।
ਠੀਕ ਆ।
ਟਾਇਰਾਂ ਦੀ ਕੰਡੀਸ਼ਨ ਇਹਦੀ ਹੈਗੀ 80%। ਸੈਂਟਰ ਗੇਅਰ ਵਾਲਾ ਵਧੀਆ ਟਰੈਕਟਰ, ਸਾਫ ਸੁਥਰਾ। ਮਗਰੈਡ ਰੂਟ ਦਿਖਾ ਦੇ, ਜਿਵੇਂ 15 ਮਾਡਲ ਦੇ ਹੁੰਦੇ ਉਸੇ ਤਰ੍ਹਾਂ। 50 ਹਾਰਸ ਪਾਵਰ ਚ ਆ ਜਾਂਦਾ ਹੈ। ਇਹਦੀ ਡਿਮਾਂਡ ਆ 2,80,000 ਰੁਪਿਆ। ਹਜੇ ਤੱਕ ਕੰਪਨੀ ਚੋਂ ਫਿਲਟਰ ਫੁਲਟਰ ਸਰਵਿਸ ਵਗੈਰਾ ਕੰਪਨੀ ਚੋਂ ਹੁੰਦੀ ਰਹੀ ਆ। ਸੈਲਫ ਕਵਰ ਵਗੈਰਾ ਨਾਲ ਦਾ ਹਜੇ ਤੱਕ 20 22 ਸਾਲ ਹੋ ਗਏ। ਇਹਦੀ ਡਿਮਾਂਡ 280 ਆ, 2,60,000 ਰੁਪਏ ਦਾ ਆਪਾਂ ਟਰੈਕਟਰ ਦੇ ਦਾਂਗੇ।
260 ਦਾ।
ਹਾਂ, ਟਰੈਕਟਰ ਦੀ ਇੰਜਨ ਗੇਅਰ ਦੀ ਵਧੀਆ ਗਾਰੰਟੀ ਹੈ, ਬਾਕੀ ਆਓ ਚੈੱਕ ਕਰੋ। ਠੀਕ, ਅੱਗੇ ਆਪਣੇ ਕੋਲ ਹੈਗਾ ਜੀ 2000
ਇੱਕ ਮਿੰਟ ਬਾਈ ਜੀ, ਇੱਧਰਲਾ ਪਾਸਾ ਰਹਿ ਗਿਆ। ਲੈ ਵੀ ਹੁਣ ਆਹ ਸਾਈਡ ਵੀ ਦੇਖ ਲਓ ਚੰਗੀ ਤਰ੍ਹਾਂ। ਅਸੀਂ ਘੱਟ ਟਾਈਮ ਦੇ ਵਿੱਚ ਨਾ ਵੱਧ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਰਿਮ ਰੂਮ।
ਧਿਆਨ ਨਾਲ ਵੀਡੀਓ, ਇੱਕ ਵੀਡੀਓ ਧਿਆਨ ਨਾਲ ਬਣਾ ਦਿਓ। ਮੰਨ ਲਾ ਬੰਦਾ ਆਪਦਾ ਵੀਡੀਓ 'ਚ ਹੀ ਵੇਖ ਕੇ ਆ ਜੇ ਵੀ ਫੋਟੋ ਤੇ ਕਈ ਵਾਰ ਨਹੀਂ ਫੋਟੋ ਫਾਟੋ ਖਿੱਚੀ ਜਾਂਦੀ, ਬਾਹਰ ਅੰਦਰ ਹੁੰਨੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਜੀ।
ਅੱਗੇ ਆ ਗਿਆ 2014 ਮਾਡਲ 3630 ਸੁਪਰ। ਸੁਪਰ ਵਾਲਾ ਮਾਡਲ ਆ ਗਿਆ, 50 ਹਾਰਸ ਪਾਵਰ ਹੁੰਦਾ ਇਹ। ਟਾਇਰ ਟੂਰ ਇਹਦੇ ਜਮਾਂ ਨਵੇਂ ਆ, ਪਿਛਲੇ ਪੋਲੋ ਗੋਲਡ ਦੇ, ਅਗਲੇ MRF ਦੇ ਆ। ਚੌਕੜਾ ਟਾਇਰਾਂ ਦਾ ਨਵਾਂ, ਮੂਹਰਲੇ 90 ਕੁ ਪੈਸੇ। ਫਿਰ ਇਹ ਵੀ ਦਿਖਾ ਦਿਓ ਚੰਗੀ ਤਰ੍ਹਾਂ, ਟੂਲ ਟਾਲ ਸੈਲਫ ਕਵਰ ਨਾਲ ਦਾ ਸਾਰਾ ਕੁਝ। ਇਹਦਾ ਵੀ ਕੰਪਨੀ ਚੋਂ ਹੀ ਸਰਵਿਸ ਤੱਕ ਹੁੰਦੀ ਰਹੀ ਆ। ਹੋਰ ਸਾਰ ਰਿੰਬਾ ਰੂਮਾਂ ਦੇ ਸਾਰੇ ਕਿਤੇ ਝਾਤੀ ਮਰਵਾ ਦੇ।
ਤੇ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਹਰਿਆਣਾ ਜੀ, ਫਸਟ ਪਾਰਟੀ, NOC ਮਿਲ ਜੂਗੀ।
NOC ਮਿਲ ਜੂਗੀ।
ਕਲੀਅਰ ਦੇ ਟਰੈਕਟਰ ਆ ਇਹ।
ਠੀਕ ਆ।
NOC ਆਪਾਂ ਲੈ ਕੇ ਦੇਵਾਂਗੇ, ਬੀਮਾ ਖਰੀਦਦਾਰ ਦਊ। 2014 ਮਾਡਲ ਆ ਇਹ, ਇਹਦੀ ਡਿਮਾਂਡ 4,95,000 ਰੁਪਿਆ।
ਠੀਕ ਆ।
ਇਹ ਇੱਕੋ ਹੀ ਰੇਟ ਆ ਦੇਣਾ ਵਾ 4,65,000 ਦਾ।
465 ਦਾ?
ਹਾਂਜੀ, 465 ਦਾ। ਅੱਗੇ ਆ ਗਿਆ ਆਪਣੇ ਕੋਲੇ 2017 ਮਾਡਲ ਸਵਰਾਜ 855। ਸਵਰਾਜ 855 ਅੱਡ ਤੇਲ ਵਾਲਾ, ਪਾਵਰ ਸਟੀਅਰਿੰਗ ਦਾ ਤੇਲ ਇਹਦਾ ਅੱਡ ਹੁੰਦਾ।
ਇਹ ਮਾਡਲ ਕਿਹੜਾ ਦੱਸਿਆ ਸੀ?
2017 ਵੀਰੇ।
2017।
ਹਾਂ।
ਠੀਕ ਆ।
ਇਹਦੇ ਟਾਇਰ ਟੂਰ ਹੈਗੇ 15 ਨਾਲ 28 ਦੇ, ਵਧੀਆ ਸ਼ੌਂਕ ਨਾਲ ਪਾਏ ਆ ਕਿਸੇ ਨੇ।
ਜੀ।
ਊਂ 14 ਦੇ ਟਾਇਰਾਂ ਚ ਆਉਂਦਾ ਹੁੰਦਾ ਇਹ। ਇਹ ਨਾ ਥੋੜਾ ਤੋਰਾ ਵੱਧ ਜਾਂਦਾ।
ਠੀਕ ਆ।
ਟਰੈਕਟਰ ਦਿਖਾ ਦੇ, ਟਰੈਕਟਰ ਬਾਕੀ ਸਾਫ ਸੁਥਰਾ। ਜਿੱਥੋਂ ਆ ਪੈਰ ਪੂਰਦਾਨ ਦਿਖਾ ਵੀਰੇ, ਆ ਦੇਖ, ਜਿੱਥੋਂ ਰੰਗ ਲਿਆ ਉੱਥੋਂ ਹੀ ਜੈਨੂਅਨ ਜਿਹਾ ਟਰੈਕਟਰ ਆ, ਘੱਟ ਚੱਲਿਆ ਟਰੈਕਟਰ ਆ, ਚੀਜ਼ਾਂ ਵਿਖਾ ਦੇ। 5.25 ਲੱਖ ਰੁਪਏ ਡਿਮਾਂਡ ਹੈ ਇਹਦੀ। ਇਹ ਆਪਾਂ ਨੂੰ ਵੀ ਟਰੈਕਟਰ ਰੇਟ ਚ ਆਇਆ, ਆਪਾਂ ਦੇਣਾ ਵੀ ਰੇਟ ਚ ਆ ਇਹ।
ਠੀਕ ਆ।
5 ਲੱਖ ਦਾ ਟਰੈਕਟਰ ਦੇ ਦਾਂਗੇ ਇਹ।
ਪੂਰੇ 5 ਦਾ?
ਹਾਂ, 5 ਚੋਂ ਵੀ ਮਾਣ ਤਾਨ ਕਰ ਦਾਂਗੇ।
ਠੀਕ ਆ।
ਆਹ ਹੁੱਕ ਟਰੈਕਟਰ ਦੀ ਵਿਖਾ ਦੇ, ਵਧੀਆ ਪੂਰੀ ਸਾਫ ਸੁਥਰੀ।
ਹਾਂ।
ਇਹਦੀਆਂ ਕੱਲੀਆਂ ਲਿੰਕਾਂ ਤੇ ਰੰਗ ਜਿਹਾ ਵੱਜਿਆ ਪਿੱਛੇ ਸ਼ੀਸ਼ੀ ਵਾਲਾ, ਫੁਹਾਰੇ ਵਾਲਾ।
ਠੀਕ ਆ।
ਕਈ ਵਾਰ ਆਪਾਂ ਗੱਲ ਬੰਦਾ ਆ ਜੇ ਚੱਲ ਕੇ ਤੇ ਗੱਲ ਦੇਣੀ ਨਾ ਆ ਜੇ ਆਪਾਂ ਉਹ ਜੀ ਜੈਨੂਅਨ ਜੀ ਗੱਲ ਕਰਾਂਗੇ।
ਬਿਲਕੁਲ ਜੀ। ਤੇ ਇਹ ਵੀ ਹਰਿਆਣਾ ਨੰਬਰ ਆ?
ਇਹ ਵੀ ਹਰਿਆਣਾ HR 20, ਫਸਟ ਪਾਰਟੀ, ਨਗਦ ਕੈਸ਼ ਦਾ।
ਠੀਕ ਆ। ਨਗਦ ਕੈਸ਼ ਦਾ।
ਹਾਂਜੀ। ਅੱਗੇ ਆ ਗਿਆ ਆਪਣੇ ਕੋਲੇ ਝੋਟਾ।
ਠੀਕ ਆ ਜੀ। ਝੋਟਾ।
911, 90 ਮਾਡਲ ਆ। ਮਾਡਲ 90 ਆ ਬਾਈ, ਕੰਡੀਸ਼ਨ 2015 ਵਾਲੀ ਪਈ ਹੈ। ਚੀਜ਼ ਸਾਰੀ ਚੈੱਕ ਕਰਾ ਦੇ ਥੱਲੇ ਤੋਂ ਬਾਡੀ ਬੂਡੀ। ਪਿੱਛੋਂ ਲਿੰਕਾਂ ਲੁੰਕਾਂ ਦਿਖਾ ਦੀ, ਹੁੱਕ ਹੱਕ ਮਗਰਿਆੜ ਆਏ ਪਏ ਆ ਕੋਕੇ ਵਰਗੇ।
ਬਿਲਕੁਲ। ਆ ਟਾਇਰਾਂ ਦਾ ਚੌਂਕੜਾ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ।
ਟਾਇਰ ਹੈਗੇ ਇਹਦੇ 80 ਪੈਸੇ।
80 ਪੈਸੇ।
ਪਾਵਰ ਸਟੀਅਰਿੰਗ ਕਰਿਆ ਹੋਇਆ, ਅੱਡ ਢੋਲੀ ਲਾ ਕੇ ਮੰਨ ਲਾ ਪੂਰਾ ਜੈਨੂਅਨ ਚ ਹੋਇਆ।
ਹਾਂ।
ਪਾਵਰ ਪੀਪੀਬੀ ਨੰਬਰ ਆ ਇਹ।
ਠੀਕ ਆ।
ਵੱਡੀ ਕਾਪੀ, ਪੰਜਾਬ ਨੰਬਰ ਕਲੀਅਰ ਦਾ ਟਰੈਕਟਰ ਆ।
ਹਾਂ।
ਬਾਡੀ ਬੂਡੀ ਦਿਖਾ ਦੇ ਇਧਰੋਂ, ਪਾਵਰ ਪੂਵਰ ਸਾਰਾ ਚੈੱਕ ਕਰਾ ਦੇ।
ਬਿਲਕੁਲ। ਲਓ ਜੀ, ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ ਹੈ ਨਾ?
ਹਾਂ, ਬਾਡੀ ਚੈੱਕ ਕਰਾ, ਸੈਲਫ ਸੂਲਫ ਦੇਖੋ ਅਜੇ ਤੱਕ ਨਾਲ ਦਾ।
ਹਾਂ।
ਕਿਉਂ ਮਾਰ ਕੇ ਹੁੰਦੇ ਆ ਸੈਲਫ ਤੇ ਇਹਦੇ।
ਬਿਲਕੁਲ।
ਹਾਂ, ਕੱਲੀ ਕੱਲੀ ਚੀਜ਼ ਨਾਲ ਦੀ ਆ, ਪਿੱਛੋਂ ਚੈੱਕ ਕਰਾ ਦੇ। ਛਤਰੀ ਸਪੋਰਟਾਂ, ਛਤਰੀ ਸ਼ੀਸ਼ੇ, ਵਧੀਆ ਕੰਮ ਵਾਲਾ ਟਰੈਕਟਰ ਆ। ਵਧੀਆ ਮੋਡੀਫਾਈ ਵਾਂਗੂ ਮੋਡੀਫਾਈ ਕਰਿਆ, ਰੀਜਨਲ ਚ ਮੋਡੀਫਾਈ ਹੋਇਆ ਹੋਇਆ ਇਹ, ਰੰਗ ਪਤੰਗ ਨਹੀਂ ਹੋਇਆ। ਟਾਪ ਲਿੰਕ, ਗੁੱਲਾ, ਹੁੱਕ, ਫੱਟੀ ਸਾਰਾ ਸਮਾਨ ਨਾਲ ਆ।
ਲਓ ਜੀ, ਹੁਣ ਬਾਈ ਇਹਦੀ ਰੇਟ ਦੀ ਗੱਲ ਦੱਸੋ।
ਰੇਟ ਇਹਦਾ 2 ਲੱਖ ਤੇ 10,000 ਰੁਪਿਆ। ਇਹ ਟਰੈਕਟਰ ਦੇ ਦਾਂਗੇ ਆਪਾਂ 1 ਲੱਖ ਤੇ 90,000 ਦਾ ਜੀ।
1.90 ਦਾ, 1.90 ਚੋਂ ਵੀ ਮਾਣ ਤਾਣ ਹੋ ਜਾਊਗਾ?
ਹੋ ਜੂ, ਹੋ ਜੂ, ਹੋ ਜੂ।
ਲਓ ਜੀ।
ਹਾਂ, ਬੰਦਾ ਆ ਕੇ ਗੱਲ ਕਰ, ਟਰੈਕਟਰ ਵਧੀਆ।
ਟਰੈਕਟਰ ਵਧੀਆ ਜੀ।
ਹਾਂ, ਅੱਗੇ ਆ ਗਿਆ ਆਪਣੇ ਕੋਲੇ।
ਜੇ ਕਿਸੇ ਨੇ ਸ਼ੌਕੀਆ ਤਿਆਰ ਕਰਾਉਣਾ ਤਾਂ।
ਹਾਂਜੀ ਹਾਂਜੀ।
ਲੈ ਬਾਈ, ਹੁਣ 750।
ਅੱਗੇ ਆ ਗਿਆ 750, 2015 ਮਾਡਲ ਆ।
ਠੀਕ ਆ।
ਟਾਇਰ ਇਹਦੇ ਚਾਰੇ ਨਵੇਂ ਆ।
ਹਾਂ।
ਬਾਡੀ ਚੈੱਕ ਕਰਾ ਟਰੈਕਟਰ ਦੀ ਪਹਿਲਾਂ ਥੱਲੋਂ, ਜਿੱਥੋਂ ਰੰਗ ਮਾੜਾ ਮੋਟਾ ਟੱਕ ਟਕੱਲਾ ਹੈਗਾ, ਰੰਗ ਪਤੰਗ ਵਾਲੀ ਗੱਲ ਨਹੀਂ ਆ। ਦੇਖ, ਜਿੱਥੋਂ ਹੈ ਲਿਆ ਤਾਂ ਲਿਆ ਹੀ ਆ।
ਹੂੰ। ਬਿਲਕੁਲ।
ਇਹਦੀ ਡਿਮਾਂਡ ਆ ਜੀ 4 ਲੱਖ ਤੇ 65,000।
4.65?
ਹਾਂਜੀ ਹਾਂਜੀ।
ਇਹਦੇ ਚੋਂ ਮਾਣ ਤਾਣ ਫਿਰ?
ਇਹ ਟਰੈਕਟਰ ਦੇ ਦਾਂਗੇ ਆਪਾਂ 4 ਲੱਖ ਤੇ 35,000 ਦਾ।
4.35 ਦਾ?
ਹਾਂਜੀ ਹਾਂਜੀ।
30,000 ਰੁਪਏ ਡਿਸਕਾਊਂਟ ਹੋ ਗਿਆ ਹਨਾ?
ਹਾਂਜੀ ਹਾਂਜੀ, ਮੌਕੇ ਤੇ ਹੋਰ ਵੀ ਹੋ ਜੂ ਤੇ ਲੋਨ ਵੀ ਹੋ ਜੂ 3 ਤੋਂ 3.5 ਲੱਖ ਰੁਪਏ ਦਾ।
ਠੀਕ ਆ।
ਸੋਨਾਲੀਕਾ ਟਰੈਕਟਰ ਕੋਈ ਵੀ ਲੈਣਾ, ਆਪਣੇ ਕੋਲੇ 8 ਤੋਂ 10 ਟਰੈਕਟਰ ਸੋਨਾਲੀਕਾ ਹੁੰਦੇ ਹੀ ਹੁੰਦੇ ਆ।
ਹਾਂ।
8-7 ਟਰੈਕਟਰ ਹੁਣ ਵੀ ਹੈਗੇ ਆ, ਦੋ 15 ਮਾਡਲ, ਇੱਕ 16 ਮਾਡਲ, ਦੋ 16 ਮਾਡਲ ਆ, ਇੱਕ 20 ਮਾਡਲ 60 ਵਾਲਾ ਚੇਂਜਰ, ਇੱਕ 21 ਮਾਡਲ 750, ਇੱਕ 2001 ਮਾਡਲ।
ਜੀ।
ਸੋਨਾਲੀਕਾ ਦੀ ਵੈਰਾਈਟੀ ਆਪਣੇ ਕੋਲੇ 8-10 ਟਰੈਕਟਰ ਹੁੰਦੇ ਹੀ ਆ।
ਬਿਲਕੁਲ ਜੀ। ਆ ਬੈਕ ਸਾਈਡ ਤੋਂ ਬਾਈ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਸਾਫ਼ ਪਿਆ ਹੋਇਆ ਟਰੈਕਟਰ ਆ ਤੇ ਜਿਹੜਾ ਟਾਇਰਾਂ ਦਾ ਚੌਂਕੜਾ ਵਗੈਰਾ ਤੁਹਾਡੇ ਸਾਹਮਣੇ ਆ।
ਹਾਂ, ਹਾਂਜੀ ਹਾਂਜੀ। ਅੱਗੇ ਆ ਗਿਆ ਆਪਣੇ ਕੋਲੇ ਅਰਜਨ 555, 2018 ਮਾਡਲ ਹੈ, 57 HP, 16 ਦੇ ਟਾਇਰਾਂ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ ਇਹ।
ਠੀਕ ਆ।
ਟਰੈਕਟਰ ਤੇ ਝਾਤੀ ਮਰਵਾ ਦੇ ਪੂਰੀ, ਰਿੰਬ ਰੁੰਬ ਚੈੱਕ ਕਰਾ ਦੇ, ਸਾਰੇ ਤੇ ਗੇੜਾ ਦੇ ਦੇ ਸ਼ੌਂਕ ਨਾਲ।
ਲਓ ਜੀ, ਲਓ ਜੀ, ਲੈ ਬਾਈ ਚੰਗੀ ਤਰ੍ਹਾਂ ਧਿਆਨ ਨਾਲ ਚੈੱਕ।
ਇਹਦਾ ਰੇਟ ਹੈ ਜੀ 5,45,000 ਰੁਪਇਆ।
545,
ਹਾਂਜੀ ਹਾਂਜੀ। ਇਹ ਤੇ ਟਰੈਕਟਰ ਤੇ 4 ਤੋਂ 4.25 ਲੱਖ ਦਾ ਲੋਨ ਹੋ ਜੂ, 5,15,000 ਦਾ ਟਰੈਕਟਰ ਦੇ ਦਾਂਗੇ ਆਪਾਂ ਜੇ ਕਿਸੇ ਵੀਰ ਭਰਾ ਨੇ ਲੈਣਾ।
515 ਦਾ।
ਹਾਂ, 4 4.25 ਲੱਖ ਦਾ ਲੋਨ ਹੋ ਜੂ।
ਹਾਂ
ਜ਼ਿਮੀਂਦਾਰੇ 'ਚ ਟਰੈਕਟਰ ਚੱਲਿਆ, ਕਿਰਾਏ ਭਾੜੇ 'ਚ ਨਹੀਂ ਚੱਲਿਆ।
ਠੀਕ ਆ।
ਨਹੀਂ ਅਰਜਨ ਟਰੈਕਟਰ ਚੱਲਿਆ ਹੁੰਦਾ ਕਿਰਾਏ ਤੇ ਟਰਾਲੇ ਟਰੂਲੇ ਤੇ, ਉਹ ਨਹੀਂ ਚੱਲਿਆ।
ਕਿਰਾਇਆ ਕਰੂਆ ਤੇ ਜ਼ਿਆਦਾ ਚੱਲਦੇ ਆ। ਹਾਂ ਠੀਕ ਆ।
ਹਾਂਜੀ ਹਾਂਜੀ। ਅੱਜ ਆਪਣੇ ਕੋਲੇ ਟਰੈਕਟਰ ਇਹੀ ਕਰਾਂ ਵੀਡੀਓ 'ਚ ਦਿਖਾਏ ਆ ਜਿਹੜੇ ਨਵਾਂ ਮਾਲ ਆਇਆ।
ਹਾਂ,
ਆਪਣਾ ਪਤਾ ਹੈਗਾ ਰਵੀਦਾਸ ਚੌਂਕ, ਤਲਵੰਡੀ ਸਾਬੋ, ਟਰੈਕਟਰ ਮੰਡੀ ਦੇ ਕੋਲੇ ਹੀ ਆਪਣਾ ਸ਼ੋਰੂਮ ਦਿਖਾ ਦੇ, ਪੰਜਾਬ ਟਰੈਕਟਰ ਸੇਲ ਪਰਚੇਜ ਅੱਗੇ ਸਾਹਮਣੇ।
ਲੈ ਵੀ ਆ ਚੌਂਕ ਆ ਗਿਆ ਤੇ ਚੌਂਕ ਤੋਂ ਇਧਰ ਹੀ ਵੀਰ ਵਰਗਿਆਂ ਦਾ ਜਿਹੜਾ ਸ਼ੋਰੂਮ ਆ ਇਸ ਸਾਈਡ ਤੇ। ਤੇ ਇੱਥੇ ਬਾਈ ਵਰਗਿਆਂ ਦੇ ਜਿਹੜੇ ਬੁੱਧਵਾਰ ਨੂੰ ਲੱਗੇ ਹੁੰਦੇ ਆ ਟਰੈਕਟਰ। ਤੇ ਬਾਈ ਜਿਹੜੇ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ, ਉਹ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ।
ਟਰੈਕਟਰ ਹੈਗੇ ਸੀਗੇ ਮੰਡੀ ਦੇ ਵਿੱਚ, ਉਹ ਬਾਈ ਨੇ ਸਾਰੇ ਦਿਖਾਤੇ ਆ। ਤੇ ਜੇ ਕੋਈ ਐਕਸਟਰਾ ਹੋਰ ਟਰੈਕਟਰ ਲੈਣਾ ਚਾਹੁੰਦਾ ਤੇ ਜਿਹੜੀ ਆਪਾਂ ਲੋਕੇਸ਼ਨ ਦੱਸੀ ਹੋਈ ਆ ਹਨਾ,
ਆਪਣੇ ਸ਼ੋਰੂਮ ਤੇ ਆਪਣੇ ਕੋਲ 30 ਤੋਂ 35 ਟਰੈਕਟਰ ਹਰ ਟਾਈਮ ਹੁੰਦੇ ਆ।
ਹਾਂ,
ਇਹ ਨਵਾਂ ਮਾਲ 6-7 ਟਰੈਕਟਰ ਆਏ ਸੀ, ਆਪਾਂ ਦਿਖਾਤੇ।
ਜੀ ਜੀ।
ਜਦੋਂ ਮਰਜ਼ੀ ਆਓ, 24 ਘੰਟੇ ਆਪਾਂ ਇੱਥੇ ਹੀ ਹੁੰਨੇ ਵੀਰੇ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਹੁਣ ਮੋਬਾਈਲ ਨੰਬਰ ਬੋਲ ਦਿਓ ਜੀ।
99149 23993।
23993।
ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਕੋਈ, ਜੌਂਡੀਅਰ, ਅਰਜਨ, ਸ਼ਿਵਰਾਜ, ਆਪਣੇ ਕੋਲ ਸਾਰੇ ਤਰ੍ਹਾਂ ਦੇ ਟਰੈਕਟਰ ਹੈਗੇ ਆ। ਜਦੋਂ ਮਰਜ਼ੀ ਆਓ, ਇੱਕ ਵਾਰੀ ਮੌਕਾ ਦਿਓ।
ਬਾਈ ਇੱਕ ਬੇਨਤੀ ਹੋਰ ਆ ਵੀ ਆਇਆਂ ਦਾ ਮਾਨ ਤਾਨ ਜਿਹੜਾ ਆਪਾਂ ਰੇਟ ਬੋਲਿਆ ਉਹਦੇ ਵਿੱਚ ਹੋਰ ਕਰਨਾ ਹਨਾ।
ਸਰ ਬਾਈ ਪਤਾ ਕੀ, ਆਪਾਂ ਨੂੰ ਪਤਾ ਸਾਰਾ, ਆਪਾਂ ਜ਼ਿਮੀਂਦਾਰਾਂ ਦੇ ਮੁੰਡੇ ਆ ਵੀ ਜ਼ਿਮੀਂਦਾਰਾਂ ਦਾ ਪੈਸਾ ਕਿਵੇਂ ਬਣਦਾ, ਉਹਨਾਂ ਸਾਰਾ ਆਪਾਂ ਨੂੰ ਪਤਾ। ਉਸੇ ਤਰ੍ਹਾਂ ਹੀ ਆਪਣਾ ਵਪਾਰ ਦਾ ਢੰਗ ਆ ਹਾਂ, ਮਾਣ ਤਾਣ ਜ਼ਰੂਰ ਕਰਾਂਗੇ ਹਰੇਕ ਦਾ।
ਜੀ ਬਾਈ। ਠੀਕ ਆ ਬਾਈ ਜੀ।
ਇੱਥੇ ਰਵੀਦਾਸ ਚੌਂਕ, ਤਲਵੰਡੀ ਸਾਬੋ, ਟਰੈਕਟਰ ਮੰਡੀ ਕੋਲੇ।
ਤਲਵੰਡੀ ਸਾਹਿਬ, ਜੀ ਬਾਈ।
ਹਾਂਜੀ।
ਲੈ ਵੀ ਨੰਬਰ ਬੋਲਤਾ, ਸਕਰੀਨ ਦੇ ਉੱਪਰ ਵੀ ਆਪਾਂ ਛੱਡ ਦਿਆਂਗੇ। ਤੇ ਠੀਕ ਆ ਬਾਈ ਜੀ, ਓਕੇ ਹੈ।
ਧੰਨਵਾਦ ਜੀ ਬਹੁਤ ਬਹੁਤ, ਤੁਹਾਡਾ ਵੀ ਟਾਈਮ ਕੱਢਿਆ ਵੀਰੇ।